ਅਰਸ਼ਦੀਪ ਨੂੰ ਲਗਾਤਾਰ ਜਿਹੜਾ ਕਿ ਮੈਚਾਂ ਦੇ ਵਿੱਚੋਂ ਬਾਹਰ ਰੱਖਿਆ ਜਾ ਰਿਹਾ। ਸਿਰਫ ਤੇ ਸਿਰਫ ਅਰਸ਼ਦੀਪ ਨੇ ਸਾਊਥ ਅਫਰੀਕਾ ਦਾ ਲਾਸਟ ਉਹ ਮੈਚ ਖੇਡਿਆ ਸੀਗਾ, 6 ਦਸੰਬਰ ਨੂੰ ਖੇਡਿਆ ਸੀਗਾ ਸ਼ਾਇਦ ਲਾਸਟ ਵਾਲਾ ਮੈਚ। ਉਸ ਤੋਂ ਬਾਅਦ ਅਰਸ਼ਦੀਪ ਨੂੰ ਨਹੀਂ ਮੌਕਾ ਮਿਲਿਆ। ਜਿਹੜੇ ਨਿਊਜ਼ੀਲੈਂਡ ਦੇ ਖਿਲਾਫ ਦੋ ODI ਹੋਏ ਆ, ਉਹਦੇ ਵਿੱਚ ਸਿਰਫ ਤੇ ਸਿਰਫ ਅਰਸ਼ਦੀਪ ਨੇ ਜਿਹੜਾ ਕਿ ਉਹ ਚਾਹ ਪਾਣੀ ਪਿਆਇਆ ਆ, ਤੌਲੀਆ ਰੱਖ ਕੇ ਆਪਣੇ ਮੋਢੇ ਤੇ ਜਿਹੜਾ ਕਿ ਬਾਹਰ ਬੈਠਾ ਰਿਹਾ ਆ। ਉਹਨੂੰ ਟੀਮ ਦੇ ਵਿੱਚ, ਗਰਾਊਂਡ ਦੇ ਵਿੱਚ ਖੇਡਣ ਦਾ ਮੌਕਾ ਨਹੀਂ ਦਿੱਤਾ ਗਿਆ ਹਾਲੇ ਤੱਕ gambhir ਵੱਲੋਂ। ਤੇ gambhir ਤੇ ਸਾਫ਼ ਤੌਰ ਤੇ ਆਪਣਾ ਰਵੀ ਸ਼ਾਸਤਰੀ, ਰਵੀਚੰਦਰਨ ਅਸ਼ਵਿਨ, ਜਿੰਨੇ ਯੂਟਿਊਬਰ ਆ, ਸਾਰੇ ਜਾਣੇ ਇਹੀ ਦੋਸ਼ ਲਾਉਂਦੇ ਆ ਵੀ ਆਪਣੇ ਅਰਸ਼ਦੀਪ ਦੇ ਨਾਲ ਕਿਹੜੀ ਖਾਰ ਖਾਧੀ ਆ gambhir ਨੇ, ਜਿਹਦੇ ਕਰਕੇ ਉਹਨੂੰ ਮੌਕਾ ਨਹੀਂ ਮਿਲਣ ਦਿਆ, ਜਾਂ ਉਹ ਅਰਸ਼ਦੀਪ ਦੇ ਵਿੱਚੋਂ ਇੱਕ ਵਧੀਆ ਆਲਰਾਊਂਡਰ ਵੇਖਣ ਦਿਆ ਆ। HARSHIT RANA ਦੇ ਵਿੱਚ ਤਾਂ ਉਹਨੂੰ ਆਲਰਾਊਂਡਰ ਲੱਭ ਗਿਆ, ਪ੍ਰਸਿੱਧ ਕ੍ਰਿਸ਼ਨਾ ਦੇ ਵਿੱਚ ਵੀ ਆਲਰਾਊਂਡਰ ਲੱਭ ਗਿਆ, ਜਿਹਦੇ ਕਰਕੇ ਉਹਨੂੰ ਮੌਕੇ ਮਿਲਣ ਦੇ ਆ, ਕਿਉਂਕਿ ਇੱਕ ਛੋਟੀ ਛੋਟੀ ਪਾਰੀ ਹੁੰਦੀ ਆ ਜਿਹੜੀ ਕਿ ਉਹ ਖੇਡਦੇ ਰਹੇ ਨੇ। ਤੇ ਉਸ ਤੋਂ ਇਲਾਵਾ ਅਰਸ਼ਦੀਪ ਨੇ ਹਾਲੇ ਤੱਕ ਇੱਦਾਂ ਦੀ ਪਾਰੀ ਨਹੀਂ ਖੇਡੀ, ਇਹ ਮੰਨਣਾ ਆ gambhir ਦਾ। ਤੇ ਉਹਨੂੰ ਇਹ ਵੀ ਲੱਗਦਾ ਹੈ ਕਿ ਜਿਹੜੇ ਦੋ ਬਾਲਰ ਮੈਂ ਖਿਡਾਉਂਦਾ ਇਸ ਟਾਈਮ 'ਤੇ, ਉਹ ਨੰਬਰ 1 ਖਿਡਾਰੀ ਜਿਹੜੇ ਕਿ ਹੈਗੇ ਨੇ ਟੀਮ ਇੰਡੀਆ ਦੇ ਬਾਲਰ, ਜਿਹੜਾ ਪ੍ਰਸਿੱਧ ਕ੍ਰਿਸ਼ਨਾ ਅਤੇ HARSHIT RANA, ਇਹ ਦੋਵਾਂ ਜਣਿਆਂ ਨੂੰ ਨੰਬਰ 1 'ਤੇ ਮੰਨਣ ਦਿਆ ਆ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਗੱਲ ਕਰਾਂਗੇ ਕੁਲਦੀਪ ਯਾਦਵ 'ਤੇ। ਇਹਦਾ ਵੀ ਕਿਤੇ ਨਾ ਕਿਤੇ ਹੱਥ ਆ ਜਾਂਦਾ ਹੈ ਮੈਚ ਹਰਾਉਣ ਦੇ ਵਿੱਚ, ਕਿਉਂਕਿ ਛੱਕੇ ਚੌਕੇ ਇਹਨੂੰ ਵੀ ਬੜੇ ਪੈਂਦੇ ਆ। ਚਾਹਲ ਦੀ ਜਗ੍ਹਾ ਜਿਹੜਾ ਕਿ ਆਪਾਂ ਇਹਨੂੰ ਟੀਮ ਦੇ ਵਿੱਚ ਰੱਖਿਆ, ਚਾਹਲ ਨੂੰ ਬਾਹਰ ਕੱਢ ਦਿੱਤਾ, ਪਰ ਇੰਨਾ ਵਧੀਆ ਗੇਂਦਬਾਜ਼ ਹੋਣ ਦੇ ਕਰਕੇ ਵੀ ਚਾਹਲ ਨੇ ਹਾਲੇ ਤੱਕ ਕੋਈ ਵੀ ਜਿਹੜੀ ਕਿ ਆਪਾਂ ਕਹਿ ਸਕਦੇ ਹਾਂ ਸਿਸਟਮ ਤੱਕ ਕੋਈ ਵੀ ਜਿਹੜੀ ਗੱਲ ਨਹੀਂ ਚੁੱਕੀ। ਉਹਨੇ ਸ਼ਿਖਰ ਧਵਨ ਵਾਂਗੂ ਇਹ ਕਿਹਾ ਆ ਕਿ ਚੱਲ ਕੋਈ ਗੱਲ ਨਹੀਂ, ਮੇਰੀ ਜਗ੍ਹਾ ਜੇ ਕੋਈ ਹੋਰ ਭਰ ਸਕਦਾ, ਵਧੀਆ ਤਰੀਕੇ ਨਾਲ ਬਾਲਿੰਗ ਕਰ ਸਕਦਾ, ਤਾਂ ਉਹਨੂੰ ਤੁਸੀਂ ਬਾਲਿੰਗ ਕਰਵਾ ਲਓ। ਪਰ ਕੁਲਦੀਪ ਯਾਦਵ ਦਾ ਸਾਰਿਆਂ ਨੂੰ ਪਤਾ ਹੀ ਹੈ ਇਸ ਟਾਈਮ ਦੇ ਉੱਤੇ ਵੀ ਉਹ ਕੋਲ ਬਾਲਿੰਗ ਨਾ ਤਾਂ ਬਾਲਿੰਗ ਹੁੰਦੀ ਆ, ਨਾ ਤਾਂ ਉਹਨੂੰ ਬੈਟਿੰਗ ਆਉਂਦੀ ਆ। ਉਹਨੂੰ ਵੀ ਇਸ ਕਰਕੇ ਟੀਮ ਦੇ ਵਿੱਚ ਰੱਖਿਆ ਕਿਉਂਕਿ ਉਹ ਆਲਰਾਊਂਡਰ ਆ। ਜਿੰਨੇ ਭਰਤੀ ਕਰਨ ਦਿਆ ਨਾ gambhir ਇਸ ਟਾਈਮ 'ਤੇ ਆਲਰਾਊਂਡਰ ਕਰਨ ਦਿਆ, ਖੁਦ ਆਪ ਬੈਟਸਮੈਨ ਹੀ, ਇਹਨੇ ਕਦੀ ਬਾਲ ਨਹੀਂ ਫੜ ਕੇ ਵੇਖੀ। ਉਸ ਤੋਂ ਬਾਅਦ ਇਹਨੂੰ ਆਲਰਾਊਂਡਰ ਸਾਰੇ ਟੀਮ ਦੇ ਵਿੱਚ ਚਾਹੀਦੇ ਆ। ਇਹ ਚੱਲਾ ਆ ਆਪਣੀ ਟੀਮ ਇੰਡੀਆ ਨੂੰ ਆਸਟ੍ਰੇਲੀਆ ਟੀਮ ਬਣਾਉਣ, ਇਹ ਕੋਲ ਨਹੀਂ ਬਣਨੀ। ਇਹਦੇ ਅੱਗੇ ਸਾਰਿਆਂ ਨੇ ਹੱਥ ਹੁੱਥ ਜੋੜ ਦਿਓ, ਇਹਦੀ ਕਿਤੇ ਕਿਰਪਾ ਕਰੋ, ਜਾਂ ਤਾਂ ਇਹਨੂੰ ਕੋਚਿੰਗ ਤੋਂ ਰਿਜ਼ਾਈਨ ਮਰਵਾਓ ਇਹਦਾ, ਨਹੀਂ ਤੇ ਅਰਸ਼ਦੀਪ ਨੂੰ ਅੰਦਰ ਲੈ ਕੇ ਆਓ। ਇੱਕ ਬਾਲਰ ਜਿਹੜਾ ਸਾਡਾ ਮੇਨ ਹੋਵੇਗਾ, ਜਿਹੜਾ ਵਿਕਟ ਟੇਕਰ, ਜੇ ਕੋ ਆਪਾਂ ਉਮੀਦ ਕਰ ਸਕਦੇ ਹਾਂ ਵੀ ਇਹ ਵਿਕਟਾਂ ਲੈ ਸਕਦਾ ਆ। ਬਾਕੀ ਬਾਲਰਾਂ ਦਾ ਕੀ ਹੁੰਦਾ ਯਾਰ, ਬਾਕੀਆਂ ਕੋਲੋਂ ਕਿਸੇ ਨੂੰ ਮੈਨੂੰ ਇੱਕ ਬਾਲਰ ਦੱਸ ਦਿਓ ਜਿਹਦੇ ਕੋਲੋਂ ਆਪਾਂ ਉਮੀਦ ਕਰਕੇ ਜਾਂਦੇ ਹਾਂ ਮੈਚ ਦੇ ਵਿੱਚ ਵੀ ਆਹ ਸਾਨੂੰ ਵਿਕਟਾਂ ਦਿਲਾਵੇਗਾ, ਜਿਹੜੀ ਪਲੇਇੰਗ 11 ਦੋ ਮੈਚਾਂ ਦੇ ਵਿੱਚ ਖੇਡੀ ਆ। ਉਹ ਗੱਲ ਅਲੱਗ ਆ, HARSHIT RANA ਨੂੰ ਪਹਿਲੇ ਮੈਚ ਦੇ ਵਿੱਚ ਵਿਕਟਾਂ ਮਿਲ ਗਈਆਂ, ਫਿਰ ਇੱਕ ਇੱਕ ਵਿਕਟਾਂ ਜਿਹੜੀ ਕਿ ਪ੍ਰਸਿੱਧ ਕ੍ਰਿਸ਼ਨ ਅਤੇ HARSHIT RANA ਨੂੰ ਦੂਸਰੇ ਮੈਚ ਦੇ ਵਿੱਚ ਮਿਲ ਗਈਆਂ। ਪਰ ਉਸ ਤੋਂ ਇਲਾਵਾ ਵੇਖੋ, ਉਹਨੇ ਕੋਹਲੀ ਨੇ ਰਨ ਨਹੀਂ ਬਣਾਏ ਜਿੰਨੇ ਪ੍ਰਸਿੱਧ ਕ੍ਰਿਸ਼ਨਾ ਅਤੇ HARSHIT RANA ਨੇ ਖਾ ਲਏ ਆ ਦੋਵਾਂ ਮੈਚਾਂ ਦੇ ਵਿੱਚ, ਠੀਕ ਆ ਨਾ। ਅਰਧ ਸ਼ਤਕ ਤੋਂ ਵੱਧ, 50-50 ਰਨਾਂ ਤੋਂ ਵੱਧ ਜਿਹੜੇ ਕਿ ਇਹਨਾਂ ਨੇ ਸਕੋਰ ਖਾਧੇ ਆ। ਪਹਿਲੇ ਮੈਚ ਦੇ ਵਿੱਚ ਚੰਗੀ ਤਰ੍ਹਾਂ ਜਿਹੜੀ ਕਿ ਉਹਦੀ ਸ਼ੋਈ ਲਾਈ ਸੀ, ਦੂਸਰੇ ਮੈਚ ਦੇ ਵਿੱਚ HARSHIT RANA ਨੂੰ ਮਿਚਲ ਨੇ ਕੁੱਟਿਆ ਆ, ਮਿਚਲ ਹੱਸਣ ਦਿਆ ਸੀ ਉਹਨੂੰ ਕੁੱਟ ਕੇ HARSHIT RANA ਨੂੰ।
ਉਹਦੀ ਜਗ੍ਹਾ ਜੇਕਰ ਅਰਸ਼ਦੀਪ ਹੁੰਦਾ ਸਾਡੇ ਕੋਲ, ਆਪਾਂ ਕਿਸੇ ਵੀ ਵਕਤ ਉਹਦਾ ਇਸਤੇਮਾਲ ਕਰ ਸਕਦੇ ਹਾਂ। ਹੁਣ ਕਈ ਜਣੇ ਕਹਿ ਰਹੇ ਆ ਵੀ ਗਿੱਲ ਜਿਹੜਾ ਕਿ ਉਹ ਜੀਟੀ ਦਾ ਕਪਤਾਨ ਆ, ਜ਼ਿਆਦਾਤਰ ਤੋਂ ਇਹੀ ਕਹਿੰਦੇ ਆ ਵੀ ਪ੍ਰਸਿੱਧ ਕ੍ਰਿਸ਼ਨਾ ਵੀ ਉੱਧਰੋਂ ਮੇਨ ਗੇਂਦਬਾਜ਼ ਜੀਟੀ ਦਾ ਹੈਗਾ ਆ, ਪਰ ਮੁਹੰਮਦ ਸਿਰਾਜ ਵੀ ਜਿਹੜਾ ਕਿ ਉਹ ਜੀਟੀ ਦੇ ਵੱਲੋਂ ਖੇਡਦਾ ਆ। ਮੁਹੰਮਦ ਸਿਰਾਜ ਦੀ ਆਪਾਂ ਵਾਪਸੀ ਹੋਈ ਆ, ਹੁਣ ਤੁਸੀਂ ਕੰਬੀਨੇਸ਼ਨ ਵੇਖ ਸਕਦੇ ਹੋ ਥੋੜ੍ਹਾ ਬਹੁਤਾ। ਇੱਕ ਟੀਮ ਵੱਲੋਂ ਜਿਹੜਾ ਕਿ ਉਹ ਆਪਣਾ ਗਿੱਲ ਖੇਡਣ ਦਾ, ਇੱਕ ਟੀਮ ਵੱਲੋਂ ਮੁਹੰਮਦ ਸਿਰਾਜ ਖੇਡਣ ਦੇ ਆ, ਠੀਕ ਹੈ, ਜੀਟੀ ਵੱਲੋਂ ਖੇਡਦੇ ਆ। ਪਰ ਜੇ ਅਈਅਰ ਟੀਮ ਦੇ ਵਿੱਚ ਖੇਡਣ ਦਾ, ਫਿਰ ਅਰਸ਼ਦੀਪ ਨੂੰ ਕਿਉਂ ਨਹੀਂ ਮੌਕਾ ਦੇਂਦੇ? ਜੇ ਕੰਬੀਨੇਸ਼ਨ ਬਣਾਉਂਦੇ ਆ, ਬਾਕੀ ਜਿਹੜੇ ਫਰੈਂਚਾਈਜ਼ੀ ਵਾਲੇ ਪਲੇਅਰ ਆ IPL ਹੋਰ ਜਿਹੜੇ ਕਿ ਆਪਾਂ ਕਹਿ ਸਕਦੇ ਗੁਜਰਾਤ ਦੇ ਪਲੇਅਰ ਆ, ਉਹ ਇਹ ਕਹਿੰਦੇ ਆ ਵੀ ਨਹੀਂ ਜੀ, ਗਿੱਲ ਤਾਂ ਵਧੀਆ ਕਪਤਾਨ ਹੈਗਾ ਆ, ਗਿੱਲ ਜਿਹੜਾ ਉਹ ਸਾਰਾ ਕੁਝ ਸਾਂਭ ਲੂਗਾ, ਉਹਨੂੰ gambhir ਨਹੀਂ ਕੁਛ ਕਰਨ ਦੇਣ ਦਿਆ। ਫਿਰ ਗਿੱਲ ਜਿਹੜਾ ਉਹ gambhir ਦੇ ਖਿਲਾਫ ਕੀ ਐਕਸ਼ਨ ਲਵੇਗਾ? ਉਹ ਫਿਰ ਜਦੋਂ ਮੀਡੀਆ ਦੇ ਸਾਹਮਣੇ, ਪ੍ਰੈਸ ਕਾਨਫਰੰਸ ਦੇ ਸਾਹਮਣੇ ਕਿਉਂ ਨਹੀਂ ਬੋਲਦਾ ਵੀ ਕੋਚ ਜਿਹੜਾ ਆ ਉਹ ਉਹਦੀ ਚੱਲਣ ਦੀ ਆ, ਮੇਰੀ ਕੋਈ ਨਹੀਂ ਚੱਲਣ ਦੀ, ਮੈਨੂੰ ਵਿੱਚ ਨਾ ਘੜੀਸੋ? ਕਿਉਂਕਿ ਹੁਣ ਜਿਹੜਾ ਮੈਚ ਹਾਰੇ ਆ, ਜਿੱਤੇ ਦੀ ਗੱਲ ਅਲੱਗ ਹੁੰਦੀ, ਜਿੱਤ ਕੇ ਸਾਰੇ ਜਣੇ ਸਭ ਕੁਝ ਭੁੱਲ ਜਾਂਦੇ ਆ। ਅਸਲ ਵਾਰੀ ਉਦੋਂ ਹੁੰਦੀ ਹੈ ਜਦੋਂ ਆਪਾਂ ਮੈਚ ਹਾਰਦੇ ਹਾਂ, ਫਿਰ ਸਾਨੂੰ ਜਿਹੜਾ ਕਿ ਸਵਾਲਾਂ ਦੇ ਜਵਾਬ ਦੇਣੇ ਪੈਂਦੇ ਆ। ਗਿੱਲ ਨੂੰ ਚਾਹੀਦਾ ਆ ਜਾਂ ਤਾਂ ਖੁੱਲ੍ਹ ਕੇ ਦੱਸ ਦੇ ਵੀ ਜਿਹੜੀ ਆਹ ਰਾਜਨੀਤੀ ਚੱਲਣ ਦੀ ਆ, ਜਿਹੜਾ ਜੋ ਕੁਝ ਵੀ ਹੋਣ ਦਿਆ, ਜਿਹੜਾ ਸਿਸਟਮ ਚੱਲਣ ਦਿਆ, ਸਾਰਾ ਕੁਝ gambhir ਚਲਾਉਣ ਦਿਆ ਆ, ਐਕਸ਼ਨ ਸਿੱਧਾ gambhir 'ਤੇ ਹੋਵੇ, ਨਾ ਕਿ ਕਪਤਾਨ 'ਤੇ ਹੋਵੇ। ਜੇ ਤਾਂ ਉਹ ਸੁਣਦਾ ਆ gambhir Gill ਦੀ, ਫਿਰ ਤਾਂ ਠੀਕ ਆ, ਜੇ ਨਹੀਂ ਸੁਣਦਾ ਤਾਂ ਫਿਰ ਆਪਣਾ ਗਿੱਲ ਕਿਉਂ ਨਹੀਂ ਖੁੱਲ੍ਹ ਕੇ ਬੋਲਣ ਦਿਆ, ਹੈ ਨਾ? ਅਰਸ਼ਦੀਪ ਜੇਕਰ ਉਹਨੂੰ ਟੀਮ ਦੇ ਵਿੱਚ ਚਾਹੀਦਾ ਤਾਂ ਫਿਰ ਉਹ ਕਿਉਂ ਨਹੀਂ ਆਉਂਦਾ ਟੀਮ ਦੇ ਵਿੱਚ? ਤੀਸਰੇ ਮੈਚ ਦੇ ਵਿੱਚ ਮੈਂ ਇਹੋ ਕਹਿਣਾ ਚਾਹਾਂਗਾ, ਮੈਂ ਕੱਲ੍ਹ ਦੀ ਜਿਹੜੀ ਪਰਸੋਂ ਦੀ ਵੀਡੀਓ ਬਣਾਈ ਸੀ ਉਹਦੇ ਵਿੱਚ ਵੀ ਇਹੋ ਕਿਹਾ ਸੀ ਵੀ ਹੁਣ ਅਰਸ਼ਦੀਪ ਨੂੰ ਨਾ ਹੀ ਮੌਕਾ ਦਿਓ ਤੇ ਚੰਗੀ ਗੱਲ ਆ। ਜੇ ਕਿਤੇ ਅਰਸ਼ਦੀਪ ਕੋਲੋਂ ਬਾਲਾਂ ਇੱਧਰ ਉੱਧਰ ਹੋ ਗਈਆਂ, ਠੀਕ ਆ, ODI ਦੇ ਵਿੱਚ ਜੇਕਰ ਉਹ ਕੋ ਓਵਰ ਨਾ ਸਹੀ ਇੱਕ ਦੋ ਗਿਆ ਤੇ ਸਾਰਾ ਭਾਂਡਾ ਜਿਹੜਾ ਕਿ ਉਹ 'ਤੇ ਫੁੱਟ ਜਾਣਾ। ਮੈਨੂੰ ਲੱਗਦਾ ਹੀ ਆ। ਹੁਣ ਮੈਨੂੰ ਸਭ ਤੋਂ ਵੱਡੀ ਹੈਰਾਨੀ ਉਦੋਂ ਹੁੰਦੀ ਆ ਵੀ ਜਦੋਂ ਕਮੈਂਟਰੀ ਵਾਲੇ ਇਹ ਗੱਲ ਕਹਿੰਦੇ ਆ ਵੀ ਏ ਟੀਮ ਦੇ ਨਾਲ ਜੇਕਰ ਸਾਡਾ ਮੈਚ ਹੁੰਦਾ ਤਾਂ ਆਪਾਂ ਹਾਰਦੇ ਵੀ ਚੰਗੇ ਲੱਗਦੇ, ਕਿਉਂਕਿ ਸਾਡੇ ਕੋਲ ਅਈਅਰ, ਵਿਰਾਟ, ਗਿੱਲ, ਠੀਕ ਆ, ਰੋਹਿਤ ਸ਼ਰਮਾ ਵਰਗੇ, ਕੇ ਰਾਹੁਲ ਵਰਗੇ ਜਿਹੜੇ ਕਿ ਉਹ ਬੈਟਿੰਗ ਕਰਨ ਵਾਲੇ ਪਏ ਨੇ, ਆਪਾਂ ਤਾਂ ਵੀ ਮੈਚ ਹਾਰ ਗਏ ਹਾਂ ਇੰਨੇ ਸਕੋਰ ਬਣਾ ਕੇ। ਕਿਹਦੇ ਕਰਕੇ? ਬਾਲਿੰਗ ਕਰਕੇ। ਆਕਾਸ਼ ਚੋਪੜਾ ਨੇ ਥੋੜ੍ਹਾ ਥੋੜ੍ਹਾ ਜਿਹੜਾ ਕਿ ਉਹ ਸੁਣਾਇਆ ਵੀ ਸੀ ਆਪਣਾ gambhir ਨੂੰ ਵੀ ਸਾਡੇ ਕੋਲ ਬਾਲਿੰਗ ਇੰਨੀ ਪਈ ਆ, ਪਰ ਉਹ ਬੈਂਚਾਂ 'ਤੇ ਕਿਉਂ ਪਈ ਆ, ਉਹ ਗਰਾਊਂਡ ਦੇ ਵਿੱਚ ਕਿਉਂ ਨਹੀਂ ਆਉਂਦੇ ਪਲੇਅਰ? ਜੇਕਰ ਤੁਸੀਂ ਉਸ ਪਲੇਅਰ ਨੂੰ ਨਹੀਂ ਖਿਡਾਉਣਾ, ਕਿਸੇ ਵੀ ਮੈਚ ਵਿੱਚ ਨਹੀਂ ਖਿਡਾਉਣਾ, ਤੁਸੀਂ ਖੁੱਲ੍ਹ ਕੇ ਜਿਹੜਾ ਕਿ ਪ੍ਰੈਸ ਦੇ ਸਾਹਮਣੇ, ਮੀਡੀਆ ਦੇ ਸਾਹਮਣੇ ਦੱਸੋ ਵੀ ਆਪਾਂ ਨਹੀਂ ਖਿਡਾਉਣਾ, ਹਾਂ ਠੀਕ ਹੈ, ਇਹਨੂੰ ਸਿਲੈਕਟ ਕਰ ਲਿਆ, ਇਹਨੂੰ ਬਸ ਮੈਚ ਵਿਖਾਉਣਾ ਆ। ਜਾਂ ਤਾਂ ਉਹਨੂੰ ਸਿਲੈਕਟ ਹੀ ਨਾ ਕਰੋ, ਆਪਣੇ ਘਰ ਜਿਹੜੇ ਕਿ ਮੌਜ ਮਸਤੀ ਕੱਟ ਕੇ ਜਾਵੇ। ਤੁਸੀਂ ਉਹਨੂੰ ਇੱਕ ਬੈਂਚ 'ਤੇ ਪਾਇਆ ਹੋਇਆ, ਇੱਕ ਤੁਸੀਂ ਉਹਨੂੰ ਮੌਕਾ ਨਹੀਂ ਦੇਣ ਦੇ ਉੱਤੋਂ। ਸਾਰਾ ਕੁਝ ਜਿਹੜਾ ਕਿ ਇਸ ਟਾਈਮ 'ਤੇ gambhir ਦੇ ਉੱਤੇ ਐਕਸ਼ਨ ਹੋਣ ਦਿਆ ਆ, ਪਰ gambhir ਕਦੋਂ ਰਿਜ਼ਾਈਨ ਦੇਵੇਗਾ? ਸਿਰਫ ਇੱਕੋ ਗੱਲ ਉਹਨੂੰ ਜਿਹੜੀ ਕਿ ਰੱਟੀ ਹੋਈ ਆ ਕਿ ਮੈਂ ਏਸ਼ੀਆ ਕੱਪ ਜਿਤਾਇਆ ਆ, ਮੇਰੇ ਤੋਂ ਤਗੜਾ ਕੋਈ ਜਿਹੜਾ ਕਿ ਕੋਚ ਨਹੀਂ ਆਗਾ। ਪਰ ਉਹਨੂੰ ਇਹ ਗੱਲ ਭੁੱਲ ਗਈ, ਰਾਹੁਲ ਡਰੈਵਿਡ ਨੇ ਜਿਹੜਾ ਕਿ ਉਹ ਵਰਲਡ ਕੱਪ T20 ਦਾ ਵੀ ਜਿਤਾਇਆ ਸੀ, ਠੀਕ ਹੈ ਨਾ? ਸਹੀ ਟੀਮ ਚੁਣ ਕੇ ਜਿੱਤੀ, ਸਹੀ ਕੰਬੀਨੇਸ਼ਨ ਰੱਖਿਆ ਸੀਗਾ, ਟੀਮ ਜਿੱਤੀ ਸੀਗੀ।
ਤੇ ਜੇਕਰ gambhir ਇਹੋ ਗੱਲਾਂ ਕਰਦਾ ਰਿਹਾ ਤੇ ਫਿਰ ਮੈਨੂੰ ਲੱਗਦਾ ਟੀਮ ਇੰਡੀਆ ਦਾ ਜਲਦੀ ਬੇੜਾ ਡੁੱਬਣ ਵਾਲਾ ਆ, ਠੀਕ ਆ। ਰੋਹਿਤ ਸ਼ਰਮਾ ਤੇ ਵਿਰਾਟ ਕੋਹਲੀ ਦੀ ਰਿਟਾਇਰਮੈਂਟ ਜਲਦੀ ਲਓ। BCCI ਵਾਲਿਆਂ ਨੂੰ ਵੀ ਇਹ ਕਹਿਣਾ ਪਊਗਾ, ਜੈ ਸ਼ਾਹ ਨੂੰ ਅੱਗੇ ਆਉਣਾ ਪਊਗਾ, ਜਾਂ ਤਾਂ ਉਹ ਕੋਚ ਬਦਲਦੇ, ਨਹੀਂ ਤਾਂ ਫਿਰ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ ਦਾ ਰਿਟਾਇਰਮੈਂਟ ਵਾਲੀ ਜਿਹੜੀ ਅਰਜ਼ੀ ਆ ਉਹ ਵੀ ਆਉਣੀ ਵਾਲੀ ਆ ਥੋੜ੍ਹੇ ਦਿਨਾਂ ਤੱਕ, ਜੇ ਕਿਤੇ ਇੱਕ ਅੱਧੀ ਸੀਰੀਜ਼ ਹੋਰ ਹਾਰ ਗਏ। gambhir ਤੇ ਇਹੋ ਚਾਹੁੰਦਾ ਵੀ ਮੇਰੀ ਚੱਲੇ ਬਸ ਟੀਮ ਇੰਡੀਆ ਦੇ ਵਿੱਚ, ਜਿਹੜੇ ਪਲੇਅਰ ਮੈਂ ਜਿੱਥੇ ਜਾਵਾਂ ਉੱਥੇ ਖਿਲਾ ਸਕਾਂ, ਮੈਂ ਸਾਰੇ ਆਲਰਾਊਂਡਰ ਭਰਤੀ ਕਰ ਲਾਂ, ਕੋਈ ਬੈਟਿੰਗ ਕਰਨ ਵਾਲੇ ਦੀ ਵੈਲਿਊ ਨਾ ਹੋਵੇ, ਕੋਈ ਬਾਲਿੰਗ ਕਰਨ ਵਾਲੇ ਦੀ ਵੈਲਿਊ ਨਾ ਹੋਵੇ, ਕਿਉਂਕਿ ਇਹਨੂੰ ਲੱਭਣ ਹੀ ਇਹ ਦਿਆ ਵਾ ਵੀ ਪਿੱਚਾਂ ਜਿਹੜੀਆਂ ਹੈਗੀਆਂ ਉਹ ਆਲਰਾਊਂਡਰ ਦੇ ਖੇਡਣ ਵਾਸਤੇ। ਇਹਨੂੰ ਚਾਹੀਦਾ ਵੀ ਇੱਕ ਖਿਡਾਰੀ ਬਾਲਿੰਗ ਦੇ ਵਿੱਚ ਵੀ ਜਾਨ ਲਾਵੇ ਅਤੇ ਬੈਟਿੰਗ ਦੇ ਵਿੱਚ ਵੀ ਜਾਨ ਲਾਵੇ, ਅਤੇ ਅਗਲੇ ਦਿਨ ਉਹਦਾ ਜੋ ਮਰਜ਼ੀ ਹੁੰਦਾ ਰਹੇ, ਇੰਜਰੀ ਜਿਹੜੀ ਮਰਜ਼ੀ ਜੋ ਮਰਜ਼ੀ ਉਹਨੂੰ ਹੋ ਜੇ, ਉਹਦੀ ਪਰਵਾਹ ਇਹਨੂੰ ਨਹੀਂ ਹੈਗੀ। ਇਸ ਟਾਈਮ 'ਤੇ ਜੋ ਕੁਝ gambhir 'ਚੋਂ ਹੁੰਦਿਆ ਆ ਉਹਦੀ ਗੱਲ ਕਰਨ ਆਪਾਂ। ਅਤੇ ਕੱਲ੍ਹ ਦੇ ਮੈਚ ਦੇ ਵਿੱਚ ਹੁਣ ਵੇਖੋ ਵੀ ਜੇ ਤਾਂ ਅਰਸ਼ਦੀਪ ਖੇਡਦਾ ਆ ਫਿਰ ਤਾਂ ਵਿਕਟਾਂ ਪੱਕੀਆਂ ਨੇ, ਮੈਚ ਵੀ ਜਿੱਤ ਸਕਦੇ ਹਾਂ। ਪਰ ਜੇ ਕਿਤੇ ਅਰਸ਼ਦੀਪ ਦੇ ਨਾਲ ਸਾਥ ਦੇਣ ਵਾਲਾ ਕੋਈ ਨਾ ਹੋਇਆ, ਮੁਹੰਮਦ ਸਿਰਾਜ ਨੂੰ ਇਹਨੇ ਬਾਹਰ ਕਰਤਾ, HARSHIT RANA ਅਤੇ ਆਪਣਾ ਪ੍ਰਸਿੱਧ ਕ੍ਰਿਸ਼ਨਾ ਉਹਦੇ ਨਾਲ ਖਿਡਾਤਾ, ਇਹਨਾਂ ਦੋਵਾਂ ਨੇ ਤਾਂ ਚੌਕੇ ਛੱਕੇ ਖਾਣੇ ਛੱਕਿਆਂ ਦੇ ਨਾਲ। ਪਰ ਉਸ ਤੋਂ ਬਾਅਦ ਜੇਕਰ ਆਪਣੇ ਅਰਸ਼ਦੀਪ ਨੂੰ ਡੱਕ ਕੇ ਵੀ ਉਹ ਖੇਡ ਲੈਣ ਤਾਂ ਵੀ ਮੈਚ ਹਾਰਨੇ। ਫਿਰ ਇਹਨਾਂ ਨੇ ਕਹਿਣਾ ਵੀ ਆਪਣਾ ਜਿਹੜਾ ਅਰਸ਼ਦੀਪ ਆ ਉਹਨੂੰ ਆਪਾਂ ਮੈਚ ਦੇ ਵਿੱਚ ਵੀ ਖਿਡਾਇਆ ਪਰ ਉਹਨੇ ਕੁਝ ਨਹੀਂ ਕੀਤਾ, ਰਨ ਵੀ ਖਾਧੇ ਨੇ। ਆਲਰਾਊਂਡਰ ਲੱਭਣ ਦਿਆ ਵੀ ਇਸ ਟਾਈਮ 'ਤੇ ਆਲਰਾਊਂਡਰ ਟੀਮ ਵਿੱਚ ਭਰਤੀ ਕਰਾਂ। ਪਰ ਉਸ ਤੋਂ ਇਲਾਵਾ ਜੇਕਰ ਅਰਸ਼ਦੀਪ ਨੇ ਕੱਲ੍ਹ ਰਨ ਖਾ ਲਏ, ਆਪਾਂ ਮੰਨਦੇ ਹਾਂ ਵਿਕਟਾਂ ਵੀ ਲਏਗਾ, ਪਰ ਜੇ ਉਹਨੂੰ 50 ਤੋਂ ਪਲੱਸ ਰਨ ਪੈ ਗਏ ਤਾਂ ਫਿਰ ਕੀ ਹੋਊਗਾ? ਮੈਨੂੰ ਲੱਗਦਾ ਸਾਰਾ ਦੋਸ਼ ਅਰਸ਼ਦੀਪ 'ਤੇ ਲੱਗ ਜੂਗਾ ਵੀ ਆਪਾਂ ਇੱਕ ਸੀਰੀਜ਼ ਜਿਹੜੀ ਹਾਰੇ ਆ, ਕਿਉਂਕਿ ਕਾਫੀ ਜ਼ਿਆਦਾ ਮੀਮ ਵੀ ਅਰਸ਼ਦੀਪ ਦੇ ਬਣਦੇ, ਫੇਮਸ ਇਸ ਟਾਈਮ 'ਤੇ ਉਹੀ ਆ ਬਾਲਰਿੰਗ ਦੇ ਵਿੱਚੋਂ, ਬਾਲਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਇਸ ਟਾਈਮ 'ਤੇ ਅਰਸ਼ਦੀਪ ਹੀ ਫੇਮਸ ਆ ਇੰਡੀਆ ਦੇ ਵਿੱਚ। ਅਤੇ ਜਾਂ ਜਸਪ੍ਰੀਤ ਬੁਮਰਾਹ ਦੀ ਹੁਣ ਲੋਕੀ ਗੱਲ ਘੱਟ ਕਰਦੇ ਆ, ਅਰਸ਼ਦੀਪ ਦੀ ਜ਼ਿਆਦਾ ਕਰਦੇ ਆ। ਸਭ ਤੋਂ ਜ਼ਿਆਦਾ ਵੀਡੀਓ ਵੀ ਅਰਸ਼ਦੀਪ ਦੀਆਂ ਹੁਣ ਵਾਇਰਲ ਹੋ ਰਹੀਆਂ ਨੇ, ਠੀਕ ਹੈ ਨਾ। gambhir ਦੇ ਨਾਲ ਕਾਫੀ ਜ਼ਿਆਦਾ ਦੇ ਮੀਮ ਵੀ ਜਿਹੜੇ ਕਿ ਉਹ ਬਣਦੇ ਨੇ। ਅਤੇ ਕੱਲ੍ਹ ਦੇ ਮੈਚ ਵਿੱਚ ਤੁਸੀਂ ਦੱਸ ਦਿਓ ਵੀ ਅਰਸ਼ਦੀਪ ਨੂੰ ਮੌਕਾ ਮਿਲਣਾ ਚਾਹੀਦਾ ਜਾਂ ਨਹੀਂ। ਮੈਨੂੰ ਤਾਂ ਲੱਗਦਾ ਵੀ ਰਹਿਣ ਦਿਓ, ਹੁਣ ਇੱਕ ਮੈਚ 'ਤੇ ਰਹਿ ਗਿਆ ਯਾਰ, ਦੋ ਮੈਚ ਹੋ ਗਏ ਆ, ਹੁਣ ਕੀ ਫਾਇਦਾ ਜਦੋਂ ਸਾਰਾ ਕੁਝ ਲੰਘ ਹੀ ਗਿਆ। ਤਾਂ ਹੁਣ ਲਾਸਟਲੇ ਮੈਚ ਵਿੱਚ ਤੁਸੀਂ ਮੌਕਾ ਦੇ ਕੇ ਕੀ ਸਾਬਿਤ ਕਰ ਲਓਗੇ ਵੀ ਆਪਾਂ ਨਹੀਂ ਇੱਕ ਮੈਚ ਦੇ ਵਿੱਚ ਅਰਸ਼ਦੀਪ ਨੂੰ ਖਿਡਾਇਆ ਸੀ? ਕੀ ਵੱਧ ਤੋਂ ਵੱਧ ਉਹਦੇ 15 ਮੈਚ ਹੋ ਜਾਣਗੇ, ਦੋ ਵਿਕਟਾਂ ਆਪਾਂ ਕਹਿ ਸਕਦੇ ਵੀ ਹੋਰ ਲੈ ਲਏਗਾ ਉਹ ਅਰਸ਼ਦੀਪ। ਪਰ ਜੇ ਕਿਤੇ ਹਾਰ ਗਏ ਤਾਂ ਉੱਧਰੋਂ ਫਿਰ ਨਿਊਜ਼ੀਲੈਂਡ ਦੀ ਬੀ ਟੀਮ ਦੇ ਕੋਲੋਂ ਹਾਰਾਂਗੇ, ਏ ਟੀਮ ਨਹੀਂ ਆਈ। ਏ ਟੀਮ ਜਿਹੜੀ ਆ ਉਹਨਾਂ ਦੀ ਉਹ ਦੂਸਰੀ ਆ, ਜਿਹਦੇ ਵਿੱਚ ਸਾਰੇ ਤਗੜੇ ਤੋਂ ਤਗੜਾ ਪਲੇਅਰ ਪਿਆ। ਇਹ ਬੀ ਟੀਮ ਘੱਲੀ ਆ ਉਹਨਾਂ ਨੇ ਇਸ ਵਾਰ। ਇਹ ਕਮੈਂਟਰੀ ਵਾਲਿਆਂ ਨੇ ਵੀ ਸਾਬਿਤ ਕਰਤਾ। ਆਕਾਸ਼ ਚੋਪੜਾ ਤੇ ਰੱਜ ਕੇ ਲਾਹੁਣ ਦਿਆ ਇਹਦੀ ਕੱਲ੍ਹ gambhir ਦੀ, ਪਰ ਮੈਨੂੰ ਨਹੀਂ ਲੱਗਦਾ ਵੀ gambhir ਦੀਆਂ ਜਿਹੜੀਆਂ ਗਲਤੀਆਂ ਹੋਈਆਂ ਨੇ ਉਹਨਾਂ 'ਤੇ ਕੋਈ ਅਸਰ ਹੋਵੇਗਾ। gambhir ਫਿਰ ਉਹ ਗਲਤੀਆਂ ਦੁਬਾਰਾ ਜਿਹੜੀਆਂ ਕਿ ਉਹ ਦੁਹਰਾਏਗਾ, ਕਿਉਂਕਿ ਇੱਕ ਇਹ ਵੀ ਗੱਲ ਚੱਲਣ ਦੀ ਨਾ ਵੀ ਆਕਾਸ਼ ਚੋਪੜਾ ਦੇ ਜਿਹੜੇ ਫੈਨ ਨੇ ਵੀ ਆਕਾਸ਼ ਚੋਪੜਾ ਨੂੰ ਜਿਹੜਾ ਕੋਚ ਬਣਾ ਦੇ। ਆਕਾਸ਼ ਚੋਪੜਾ ਵੀ ਫੁੱਲੀਆਂ ਵਿੱਚ ਆ ਕੇ ਕਾਫੀ ਜ਼ਿਆਦਾ ਯੂਟਿਊਬਰਾਂ ਦੀਆਂ ਜਿਹੜੇ ਕਿ ਉਹ ਵੀਡੀਓ ਵੀ ਬਣਾਉਂਦੇ ਆ ਵੀ ਆਪਾਂ ਕੋਈ ਨਹੀਂ ਜਿਹੜੀ ਕਿ ਇੱਕ ਕੋਲੈਬ ਕਰਾਂਗੇ, ਆਪਸ ਵਿੱਚ ਇੱਕ ਵੀਡੀਓ ਬਣਾ ਕੇ ਜਿਹੜੀ ਕਿ ਪਾਵਾਂਗੇ। ਪਰ ਕਿਤੇ ਨਾ ਕਿਤੇ ਮੈਨੂੰ ਇਹ ਵੀ ਲੱਗਣ ਦਿਆ ਵਾ ਵੀ ਆਕਾਸ਼ ਚੋਪੜਾ ਦੀ ਦਾਲ ਨਹੀਂ ਇੱਥੇ ਗਲਣੀ, ਠੀਕ ਆ ਨਾ? ਤੇ ਜਿਹੜੇ ਟੀਮ ਇੰਡੀਆ ਵਾਲਾ ਜਾਂ ਤਾਂ ਗਿੱਲ ਅੱਗੇ ਖੁੱਲ੍ਹ ਕੇ ਆਵੇ ਵੀ ਮੈਨੂੰ ਜਿਹੜੀ ਟੀਮ ਮੈਂ ਚੁਣਨ ਡਿਆ ਵਾ, ਉਹ ਮੈਨੂੰ ਟੀਮ ਨਹੀਂ ਦੇਣ ਦਿਆ gambhir ਇਸ ਟਾਈਮ ਦੇ ਉੱਤੇ, ਤੇ ਉਹ ਟੀਮ ਜਿਹੜੀ ਕਿ ਮੈਨੂੰ ਦਿੱਤੀ ਜਾਵੇ ਜਿਹਦੇ ਕਰਕੇ ਆਪਾਂ ਮੈਚ ਜਿੱਤੀਏ, ਜਾਂ ਤਾਂ ਫਿਰ ਕੋਈ ਇੱਦਾਂ ਦਾ ਪਲੇਅਰ ਹੋਵੇ ਜਾਂ ਅਰਸ਼ਦੀਪ ਦੀ ਇੱਦਾਂ ਦੀ ਸਟੇਟਮੈਂਟ ਆ ਜੇ ਵੀ ਜਾਂ ਇਹ ਕਹਿ ਸਕੇ ਵੀ gambhir ਜਿਹੜਾ ਕਿ ਉਹ ਟੀਮ ਦੇ ਵਿੱਚ ਮੈਨੂੰ ਨਹੀਂ ਖਿਲਾਉਂਦਾ, ਇਹ ਕੰਬੀਨੇਸ਼ਨ ਦੇ ਕਰਕੇ ਨਹੀਂ ਖਿਲਾਉਂਦਾ। ਪਰ ਇੱਥੇ ਕੋਈ ਵੀ ਮਾਹੌਲ ਇੱਦਾਂ ਦਾ ਨਹੀਂ ਬਣਿਆ ਪਿਆ। ਅੰਦਰ ਭਾਵੇਂ ਸਾਰਿਆਂ ਦੇ ਦੁੱਖ ਹੋਵੇ ਇਸ ਟਾਈਮ 'ਤੇ, ਵਿਰਾਟ ਕੋਹਲੀ ਨੇ ਵੀ ਨਹੀਂ ਕੁਝ ਕਿਹਾ ਦੂਸਰੇ ਮੈਚ ਦੇ ਵਿੱਚ, ਨਾ ਰੋਹਿਤ ਸ਼ਰਮਾ ਨੇ ਕਿਹਾ ਆ ਵੀ ਆਪਾਂ ਕੁਲਦੀਪ ਯਾਦਵ ਨੂੰ ਸਮਝਾ ਹੀ ਦਈਏ ਵੀ ਕਿੱਥੇ ਗੇਂਦਬਾਜ਼ੀ ਕਰਨੀ ਆ। ਉਹ ਵੀ ਕਹਿੰਦੇ ਵੀ ਹਾਸਾ ਮਖੌਲ ਹੀ ਜਿਹੜਾ ਉਹ ਕਰਨ ਦੇ ਆ ਇਸ ਟਾਈਮ 'ਤੇ ਟੀਮ ਇੰਡੀਆ ਦੇ ਵਿੱਚ, ਠੀਕ ਹੈ ਨਾ? ਉਹਨਾਂ ਨੇ ਵੀ ਕੋਈ ਇੰਟਰਸਟ ਨਹੀਂ ਜਤਾਇਆ। ਉਹ ਪਤਾ ਉਹਨਾਂ ਸਾਰਿਆਂ ਨੂੰ ਆ ਵੀ ਜੋ ਕੁਝ ਵੀ ਡਿਸੀਜਨ ਚੱਲਣ ਦਿਆ ਇਸ ਟਾਈਮ 'ਤੇ, ਗਿੱਲ ਦੀ ਕੋਈ ਗੱਲ ਮੰਨੀ ਨਹੀਂ ਜਾਂਦੀ। ਗਿੱਲ ਦੇ ਬਾਹਰੋਂ ਸੁਨੇਹਾ ਆਉਂਦਾ ਵੀ ਆਹ ਬਾਲਰ ਇੱਥੇ ਲਾ ਦੇ, ਬਸ ਗਿੱਲ ਇਸ ਟਾਈਮ 'ਤੇ ਇੱਕ ਮੋਹਰਾ ਬਣਿਆ ਹੋਇਆ ਆ gambhir ਦਾ, ਵੀ ਜੋ ਕੁਝ gambhir ਉਹਨੂੰ ਕਵੇਗਾ ਸਿਰਫ ਉਹੀ ਟੀਮ ਇੰਡੀਆ ਦੇ ਵਿੱਚ ਹੋਣਾ ਇਸ ਟਾਈਮ ਦੇ ਉੱਤੇ। ਇਸੇ ਕਰਕੇ ਰੋਹਿਤ ਸ਼ਰਮਾ ਨੇ ਜਿਹੜੀ ਉਹ ਕਪਤਾਨੀ ਛੱਡੀ ਆ। ਮੇਰਾ ਤਾਂ ਇਹੋ ਮੰਨਣਾ ਖਾਸ ਤੌਰ ਦੇ ਉੱਤੇ ਵੀ ਰੋਹਿਤ ਸ਼ਰਮਾ ਨੇ ਇਸੇ ਕਰਕੇ ਜਿਹੜੀ ਕਪਤਾਨੀ ਛੱਡੀ, ਕਿਉਂਕਿ ਜਦੋਂ ਦਾ gambhir ਆਇਆ ਹੈ ਨਾ, ਉਸ ਸਮੇਂ ਦਾ ਜੋ ਕੁਝ gambhir ਕਹਿਣ ਦਿਆ ਸਿਰਫ ਉਹੀ ਕੁਝ ਟੀਮ ਇੰਡੀਆ ਦੇ ਵਿੱਚ ਹੋਣ ਦਿਆ ਆ। ਬਾਕੀ ਤੁਸੀਂ ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਬਣੇ ਰਹੋ ਪੰਜਾਬੀ ਕ੍ਰਿਕਟ ਟਾਕਸ ਦੇ ਨਾਲ। ਚੈਨਲ ਦਾ ਨਾਮ ਹੈਗਾ ਆ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਕੱਲ੍ਹ ਦੇ ਮੈਚ ਦੇ ਵਿੱਚ ਦੇਖਦੇ ਆ, ਮੇਰੇ ਵੱਲੋਂ ਤਾਂ ਇਹ ਇੱਕ ਮੈਂ ਕਹਿ ਸਕਦਾ ਵੀ 2-1 ਦੇ ਨਾਲ ਟੀਮ ਇੰਡੀਆ ਜਿੱਤ ਜੂਗੀ। ਜੇ ਕਿਤੇ ਥੋੜ੍ਹੀ ਬਹੁਤੀ ਗੜਬੜ ਹੋ ਗਈ ਤੇ ਫਿਰ ਨਿਊਜ਼ੀਲੈਂਡ ਜਿੱਤ ਜਾਏਗੀ ਤੇ ਬੜੀ ਸ਼ਰਮਨਾਕ ਹਾਰ ਹੋਵੇਗੀ। ਸਭ ਤੋਂ ਜ਼ਿਆਦਾ ਡਰ ਮੈਨੂੰ ਇਹੀ ਆ ਵੀ ਕਿਤੇ ਵਿਰਾਟ ਕੋਹਲੀ ਤੇ ਰੋਹਿਤ ਸ਼ਰਮਾ ਦਾ ਜਿਹੜਾ ਕਿ ਰਿਟਾਇਰਮੈਂਟ ਦਾ ਸਾਨੂੰ ਇੱਕ ਨੋਟਿਸ ਨਾ ਆ ਜਾਏ ਜਿਹਦੇ ਉੱਤੇ ਲਿਖਿਆ ਹੋਵੇ ਵੀ ਚਲੋ ਅਲਵਿਦਾ, ਹੁਣ ਆਪਾਂ ਜਿਹੜੇ ਕਿ ਉਹ ਚੱਲੇ ਆ ODI ਦੇ ਵਿੱਚੋਂ ਵੀ। ਉਹਨਾਂ ਨੇ ਪ੍ਰੋਮਿਸ ਤਾਂ ਆਪਦਾ ਕੀਤਾ ਹੋਇਆ ਹੈ ਵੀ 2027 ਦੇ ਵਿੱਚ ਜੋ ਕੁਝ ਆਪਣਾ ਵਰਲਡ ਕੱਪ ਦੇ ਵਿੱਚ ਹੋਵੇਗਾ, ODI world cup ਦੇ ਵਿੱਚ ਆਪਾਂ ਜ਼ਰੂਰ ਖੇਡਾਂਗੇ ਉਹਦੇ ਵਿੱਚ, ਠੀਕ ਆ ਨਾ? ਪਰ ਜੇ ਕਿਤੇ ਮੈਚ ਹਾਰ ਗਏ, ਕਿਉਂਕਿ ਬੀ ਟੀਮ ਆ ਨਿਊਜ਼ੀਲੈਂਡ ਦੀ, ਏ ਟੀਮ ਦੇ ਨਾਲ ਤਾਂ ਆਪਾਂ ਮੈਚ ਹੀ ਨਹੀਂ ਕਰਨ ਦੇ, ਤੇ ਜੇ ਕਿਤੇ ਟੀਮ ਇੰਡੀਆ ਨੂੰ ਪ੍ਰੋਪਰ ਜਿਹੜੀ ਕਿ ਬਾਲਿੰਗ ਸਕਾਡ ਨਾ ਮਿਲੀ, ਮੁਹੰਮਦ ਸਿਰਾਜ ਨਾ ਫਾਰਮ ਵਿੱਚ ਆਇਆ, HARSHIT RANA, ਪ੍ਰਸਿੱਧ ਕ੍ਰਿਸ਼ਨਾ ਨਾ ਵਿਕਟਾਂ ਲਈਆਂ, ਫਿਰ ਉਹੀ ਰੰਡੀ ਰੋਣਾ ਇਹਨਾਂ ਦਾ ਰਿਹਾ ਤੇ ਅਰਸ਼ਦੀਪ ਨੂੰ ਨਾ ਮੌਕਾ ਮਿਲਿਆ, ਫਿਰ ਤਾਂ ਪੱਕਾ ਹਾਰੇ ਲੋ, ਜਿੰਨੇ ਮਰਜ਼ੀ ਸਕੋਰ ਬਣਾ ਲਓ। ਉਹਨਾਂ ਅਗਲਿਆਂ ਨੇ ਤੇ ਇਹ ਵੀ ਕਹਿ ਤਾ ਸੀ 320 ਸਕੋਰ ਵੀ ਹੁੰਦੇ ਤਾਂ ਉਹ ਵੀ ਆਪਾਂ ਚੇਜ਼ ਕਰ ਲੈਣੇ ਸੀਗੇ। ਬਾਕੀ ਦੇਖੋ ਕੱਲ੍ਹ ਦੇ ਮੈਚ ਵਿੱਚ ਕੀ ਹੁੰਦਾ। ਮੈਨੂੰ ਤਾਂ ਲੱਗਦਾ ਕਿ ਅਰਸ਼ਦੀਪ ਨੂੰ ਮੌਕਾ ਦੇਣਗੇ ਤੇ ਜਿੱਥੋਂ ਤੱਕ ਲੱਗਦਾ ਵੀ ਦੋਸ਼ ਵੀ ਉਹਦੇ ਉੱਤੇ ਲਾਉਣਗੇ ਬਾਅਦ ਵੀ ਜੇ ਟੀਮ ਆਪਣਾ ਨੰਬਰ 1 ਬਾਲਰ ਹੈਗਾ ਤੇ ਉਹਦੇ ਕੋਲੋਂ ਜਿਹੜੀਆਂ ਕਿ ਵਿਕਟਾਂ ਨਹੀਂ ਲਈਆਂ ਗਈਆਂ, ਰਨ ਖਾ ਲਏ ਆ ਤੇ ਉਹਦੇ ਕਰਕੇ ਆਪਾਂ ਸੀਰੀਜ਼ ਹਾਰ ਗਏ ਹਾਂ। ਜ਼ਿਆਦਾਤਰ ਇਹੋ ਜਿਹੜੀਆਂ gambhir ਦੇ ਮੂੰਹ ਦੇ ਉੱਤੇ ਗੱਲਾਂ ਹੋਣਗੀਆਂ, ਜਿਵੇਂ ਦੇ ਉਹਦੇ ਐਕਸ਼ਨ ਹੁੰਦੇ ਆ। ਜੇ ਕਿਤੇ ਅਰਸ਼ਦੀਪ ਨੂੰ ਚੌਕਾ ਛੱਕਾ ਪੈ ਜੇ, T20 ਭਾਵੇਂ ODI ਹੋਵੇ, ਜਿਹੜੇ ਮੈਚਾਂ ਵਿੱਚ ਪੈ ਜੇ, ਉਹਦੇ ਰਿਐਕਸ਼ਨ ਦੇਖਣ ਵਾਲੇ ਹੁੰਦੇ ਆ ਜਦੋਂ ਅਰਸ਼ਦੀਪ ਨੂੰ ਰਨ ਪੈਂਦੇ ਆ। ਬਾਕੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।